ਲਓ ਵੀ ਮਿੱਤਰੋ, ਬਹੁਤ ਚੰਗੀਆਂ ਸੱਤ ਅੱਠ ਵਹਿੜਾਂ ਵੀਰ ਗੋਰੇ ਦੀਆਂ ਸੇਲ ਹੈ। ਆ ਦੂਜੇ ਸੂਏ ਸੂਈ ਹੈ, ਕੱਲ ਇਸ ਵਜੇ ਸੂਈ ਹੈ, ਦੁਪਹਿਰ ਦੇ ਟਾਈਮ ਦੋ ਵਜੇ ਸੂਈ ਹੈ, ਹੁਣ ਵੀ ਦੋ ਦਾ ਟਾਈਮ ਹੈ। ਮਗਰੇ ਦੇ ਵੱਛਾ, ਦੋ ਚਵਾਈਆਂ ਹੋਈਆਂ, ਕੱਲ ਸ਼ਾਮ ਨੂੰ ਚਵਾਈ ਕੀਤੀ, ਅੱਜ ਸਵੇਰ ਅੱਠ ਕਿਲੋ ਬੌਲਾ ਗੋਰਾ ਕਹਿੰਦਾ ਇਹਦੇ ਥੱਲੋਂ ਕੱਢਿਆ, ਸ਼ਾਮ ਨੂੰ ਚਵਾਈ ਹੋਣੀ ਹੈ, ਯਾਨੀ ਕਿ ਪੰਦਰਾਂ ਸੋਲਾਂ ਕਿਲੋ ਖੁੱਲਾ ਬੌਲਾ ਤਿਆਰ ਹੈ। ਇੱਕੀ ਬਾਈ ਕਿਲੋ ਦੁੱਧ ਦਿੱਤਾ ਪਹਿਲਾਂ ਨੇ, ਗੋਰਾ ਕਹਿੰਦਾ ਪੱਚੀ ਕਿਲੋ ਦੁੱਧ ਦੇਊ ਅੱਜ ਤੋਂ ਚਾਰਾਂ ਦਿਨਾਂ ਨੂੰ। ਬੌਲਾ ਵੀਹ ਕਿਲੋ ਗੋਰਾ ਕਹਿੰਦਾ ਮੈਂ ਚਵਾ ਕੇ ਦੇ ਦੂੰ। ਫੁੱਲ ਵੱਡੀ ਵੈੜ, ਰਾਜੀ ਵੀ ਪੂਰੀ ਆ, ਕੱਦ ਵੀ ਫੁੱਲ ਹੀ ਵੱਡਾ। ਆ ਵੱਛੀ ਸੂਈ ਆ ਦੂਜੇ ਸੂਏ, ਅੱਧਾ ਕੁ ਘੰਟਾ ਹੀ ਹੋਇਆ ਸੂਈ ਨੂੰ, ਮਗਰੇ ਦੇ ਵੱਛੀ ਆ ਜਰਸੀ, ਜੇਰ ਹੋਰ ਘੰਟੇ ਖੰਡ ਤੇ ਪੈ ਜੂ। ਗੋਰਾ ਕਹਿੰਦਾ ਮੈਂ ਵੀਡੀਓ ਬਣਾ ਲੂ। ਚੌਦਾਂ ਕਿਲੋ ਪਹਿਲਾਂ ਨੇ ਦੁੱਧ ਦਿੱਤਾ, ਚੌਦਾਂ ਪੰਦਰਾਂ ਖੁੱਲਾ ਪਿਆ ਜੂ, ਕੱਦ ਵੱਡਾ, ਮੁੱਲ ਪਚਵੰਜਾ ਕਰਾ ਲਓ, ਦੇ ਦੇਣੀ ਆ ਸੰਤਾਲੀ ਦੀ। ਆਹ ਵੱਛੀ ਦਸਾਂ ਤੋਂ ਪੰਦਰਾਂ ਦਿਨਾਂ ਦੇ ਆਸੇ-ਪਾਸੇ ਸੂਪੂ, ਤੇਰਾਂ ਚੌਦਾਂ ਕਿਲੋ ਦੁੱਧ ਦਿੱਤਾ ਪਹਿਲਾਂ ਨੇ, ਚੌਦਾਂ ਕਿਲੋ ਮੰਨ ਕੇ ਭਾਵੇਂ ਸੌਦਾ ਕਰ ਲਿਓ, ਦੇ ਦੇਣੀ ਗੋਰੇ ਕਿੰਨੇ ਦੀ ਇਹ?
ਇਹ ਵੀਰੇ ਪੰਤਾਲੀ ਹਜ਼ਾਰ ਤੋਂ ਮਾਨ।
ਇਹ ਚਾਲੀ ਤੇ ਪੰਜ ਪੰਤਾਲੀ ਚੋਂ। ਆ ਚਾਰ ਨੰਬਰ ਵੱਛੀ, ਇਹਨੇ ਵੀ ਚੌਦਾਂ ਪੰਦਰਾਂ ਕਿਲੋ ਗੋਰਾ ਕਹਿੰਦਾ ਪਹਿਲਾਂ ਨੇ ਦੁੱਧ ਦਿੱਤਾ, ਚੌਦਾਂ ਪੰਦਰਾਂ ਹੀ ਮੰਨ ਕੇ ਸੌਦਾ ਕਰ ਲਿਓ, ਦੋਵਾਂ ਕੁ ਦਿਨਾਂ ਦੇ ਆਸੇ-ਪਾਸੇ ਸੂਪੂ, ਦੇ ਦੇਣੀ ਗੋਰੇ ਕਿੰਨੇ ਦੀ?
ਛਿਆਲੀ ਹਜ਼ਾਰ ਚੋਂ ਛੋੜ।
ਇਹ ਚਾਲੀ ਤੇ ਛੇ ਛਿਆਲੀ ਚੋਂ ਛੋੜ ਹੋ ਜੂ। ਇੱਕ ਆ ਪਹਿਲਣ ਦਸਾਂ ਤੋਂ ਪੰਦਰਾਂ ਦਿਨਾਂ ਦੇ ਆਸੇ-ਪਾਸੇ ਸੂਪੂ, ਕੱਦ ਬਹੁਤ ਵੱਡਾ, ਜਿਹੜੇ ਹਿਸਾਬ ਨਾਲ ਪਹਿਲਣ ਵੱਛੀ ਆ ਨਾ, ਜਿੱਦਣ ਤਿਆਰ ਹੁੰਦੀ ਆ ਗੋਰਾ ਕਹਿੰਦਾ ਉਦਣ ਤਾਂ ਦੇਵਾਂਗੇ ਪੈਂਹਠ ਹਜ਼ਾਰ ਤੋਂ ਬਾਹਰ, ਕਿਉਂਕਿ ਇਹ ਤੋਂ ਪਹਿਲਾਂ YouTube ਦੀ ਵੀਡੀਓ ਸ਼ੂਟ ਕੀਤੀ ਆ ਤਾਂ ਮੈਨੂੰ ਦੁੱਧ ਦਾ ਤੇ ਮੁੱਲ ਦਾ ਪਤਾ, ਹੁਣੇ ਪਹਿਲਾਂ ਉਹ ਬਣਾਈ ਆ, ਇਹ ਤੋਂ ਬਾਅਦ ਚ ਸ਼ਾਰਟ ਵੀਡੀਓ ਬਣਾਉਣ ਲੱਗ ਗਏ ਆ। ਅੱਜ ਗੋਰਾ ਕਹਿੰਦਾ ਦੇ ਦੂੰਗਾ, ਦਸਾਂ ਤੋਂ ਪੰਦਰਾਂ ਦਿਨਾਂ ਦੀ ਕੱਚੀ ਆ, ਅੱਜ ਦੇ ਦੂੰ ਅਠਵੰਜਾ ਹਜ਼ਾਰ ਦੀ। ਫੁੱਲ ਵੱਡੇ ਕੱਦ ਵਾਲੀ ਜਰਸੀ ਆ, ਇਹਨੇ ਦੁੱਧ ਦਿੱਤਾ ਉੱਨੀ ਕਿਲੋ ਦੂਏ ਸੂਏ, ਇਹ ਤੀਜਾ ਸੂਆ, ਦਸਾਂ ਦਿਨਾਂ ਦੀ ਕੱਚੀ, ਇਹ ਦੇ ਦੇਣੀ ਗੋਰਾ ਕਹਿੰਦਾ ਮੁੱਲ ਭਾਵੇਂ ਇਹਦਾ ਵੀ ਸੱਠ ਕਰਾ ਲਓ, ਦੇ ਦੇਣੀ ਅੜਤਾਲੀ ਹਜ਼ਾਰ ਦੀ। ਆਹ ਗੋਰਾ ਕਹਿੰਦਾ ਮੇਰੇ ਪਿੰਡੋਂ ਲਈ ਆ ਰੋਡਿਆਂ ਤੋਂ ਵੈੜ, ਸਤਾਰਾਂ ਅਠਾਰਾਂ ਕਿਲੋ ਦੁੱਧ ਪਹਿਲਾਂ ਨੇ ਦਿੱਤਾ, ਹਫਤੇ ਦੀ ਕੱਚੀ ਆ, ਕੋਈ ਫੋਟ ਨਹੀਂ, ਛਾਂਗ ਨਹੀਂ, ਮੋਟੇ ਮੋਟੇ ਥਣ ਆ, ਫੋਟ ਛਾਂਗ ਦਾ ਸਾਰੀਆਂ ਵੈੜਾਂ ਚੋਂ ਕਿਸੇ ਦੇ ਭੋਰਾ ਵੀ ਨਹੀਂ। ਜੇ ਪੂਰੀ ਵੀਡੀਓ ਵੇਖਣੀ ਤਾਂ YouTube channel Himmat T V ਤੇ ਅਪਲੋਡ ਹੋ ਗਈ, ਚੈਨਲ ਤੇ ਵੇਖ ਲਓ, ਸਾਰੇ ਪਸ਼ੂ ਤੋਰ ਕੇ ਵਿਖਾਏ ਆ, ਕਿੰਨਾ ਮੁੱਲ ਕਿੰਨਾ ਦੁੱਧ ਸਾਰੀ ਜਾਣਕਾਰੀ ਦਿੱਤੀ ਹੈ। ਜੇ ਕਿਸੇ ਨੇ ਆਈਂ ਫੋਨ ਲਾਉਣਾ, ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ ਗੋਰੇ ਦਾ, ਇਸੇ ਨੰਬਰ ਤੇ WhatsApp ਚੱਲਦਾ, ਅਗਲਾ ਆਪਦੀ ਵੀਡੀਓ ਕਾਲ ਤੇ ਵੀ ਤਸੱਲੀ ਕਰ ਸਕਦਾ। ਦੋ ਤਾਜ਼ੀਆਂ ਸੂਈਆਂ ਤੇ ਦੂਜੀਆਂ ਗੱਭਣਾਂ ਵਹਿੜਾਂ ਤਿਆਰ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।